waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਰਮੇਸ਼ਵਰ ਸਿੰਘ ਸਨ ਆਫ ਰਾਖਾ ਦਾਸ, ਇਹ ਵੀਰ ਤੁਹਾਡੇ ਸਾਹਮਣੇ ਖੜਾ ਵਾਕਰ ਦੇ ਨਾਲ ਚੱਲ ਰਿਹਾ। ਇਹਦੇ ਪੇਟ ਦੇ ਵਿੱਚ ਇੱਥੇ ਥੈਲੀ ਲੱਗੀ ਹੋਈ ਆ। ਇਹਦੀ ਜਿਹੜੀ ਪੋਟੀ ਆ ਉਹ ਪੇਟ ਰਾਹੀਂ ਥੈਲੀ ਦੇ ਵਿੱਚ ਆਉਂਦੀ ਆ ਸਿੱਧੀ ਬਾਹਰ। ਇਹ ਮਜ਼ਦੂਰ ਬੰਦਾ ਪੰਜਾਬ ਦੇ ਵਿੱਚ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਆਇਆ। ਜਿਵੇਂ ਅਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਆ, ਉਵੇਂ ਬਹੁਤ ਸਾਰੇ ਯੂਪੀ, ਬਿਹਾਰ, ਅਸਾਮ ਤੋਂ ਸਾਡੇ ਕੋਲੇ ਵੀਰ ਆਉਂਦੇ ਨੇ ਜਿਹੜੇ ਇੱਥੇ ਕਿਰਤ ਕਮਾਈ ਕਰਨ ਆਉਂਦੇ ਨੇ। ਇਹਨੂੰ ਇੱਥੇ ਆਏ ਨੂੰ ਪ੍ਰੋਬਲਮ ਆ ਗਈ, ਅੰਤੜੀਆਂ ਫਟ ਗਈਆਂ ਇਹਦੀਆਂ। ਇਹ ਕਾਹਦੇ ਨਾਲ ਹੋਇਆ? ਐਕਸੀਡੈਂਟ ਹੋ ਗਿਆ ਸੀਗਾ?
हाँ, टेम्पो वाले मार दिए।
ਕਿਆ ਹੁਆ ਥਾ? ਟੈਂਪੂ ਵਾਲੇ ਨੇ ਫੇਟ ਮਾਰੀ, ਢਿੱਡ ਦੇ ਵਿੱਚ ਇੰਨੀ ਜ਼ੋਰ ਦੇ ਨਾਲ ਵੱਜੀ, ਅੰਦਰੋਂ ਇੰਟੈਸਟਾਈਨ ਫਟ ਗਈ, ਅੰਤੜੀਆਂ ਜਿਹੜੀਆਂ ਇਹਦੀਆਂ ਫਟ ਗਈਆਂ। ਅੰਤੜੀਆਂ ਫਟਣ ਦੇ ਨਾਲ ਸੜਕ ਤੇ ਪਿਆ, ਲੋਕਾਂ ਨੇ ਚੱਕਿਆ, ਐਂਬੂਲੈਂਸ ਬੁਲਾ ਲਈ, ਸਿਵਲ ਹਸਪਤਾਲ ਭੇਜਤਾ। ਸਿਵਲ ਹਸਪਤਾਲਾਂ ਨੇ ਅੱਗੇ ਪੀਜੀਆਈ ਰੈਫਰ ਕਰਤਾ। ਪੀਜੀਆਈ ਦੇ ਵਿੱਚ ਇਹ ਲਵਾਰਸ ਬੰਦਾ ਸੀ ਇਕੱਲੇ, ਅੱਗੇ ਅੱਗੇ ਪਿੱਛੇ ਕੋਈ ਨਹੀਂ ਸੀ। ਧੰਨਵਾਦ ਫਿਰ ਵੀ ਇਸ ਗੱਲ ਤੇ ਅਸੀਂ ਕਰਦੇ, ਜਿੱਥੇ ਚੰਗਾ ਕਰਦੇ ਨੇ ਕੁਝ ਡਾਕਟਰ ਜਾਂ ਪੀਜੀਆਈ ਵਾਲੇ, ਰਜਿੰਦਰਾ ਵਾਲੇ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਉਹਨਾਂ ਨੇ ਰਮੇਸ਼ਵਰ ਦਾ ਆਪਰੇਸ਼ਨ ਕਰਤਾ। ਅੰਤੜੀ ਫਟੀ ਸੀ, ਪੇਟ ਨੂੰ ਖੋਲ ਕੇ ਸਾਫ਼ ਕਰਕੇ ਪੋਟੀ ਸਾਰੀ ਬਾਹਰ ਕੱਢਤੀ ਜਿਹੜੀ ਆਲੇ ਦੁਆਲੇ ਫੈਲੀ ਹੋਈ ਸੀ, ਤੇ ਪੇਟ 'ਚ ਥੈਲੀ ਲਾ ਕੇ ਇੰਟੈਸਟਾਈਨ ਸਾਫ਼ ਕਰਕੇ ਆਪਰੇਸ਼ਨ ਕਰਤਾ। ਉਸ ਤੋਂ ਬਾਅਦ ਇੱਕ ਆਪਰੇਸ਼ਨ ਹੋਰ ਹੋਣਾ ਸੀ ਤਿੰਨ ਮਹੀਨਿਆਂ ਬਾਅਦ। ਉਹ ਇੰਟੈਸਟਾਈਨ ਜਿਹੜੀ ਫਟ ਗਈ ਸੀ ਉਹਨੂੰ ਉਹਨਾਂ ਨੇ ਰਿਪੇਅਰ ਕਰਤਾ ਸੀ। ਰਿਪੇਅਰ ਕਰਕੇ ਉਹਦੇ 'ਚ ਦਵਾਈ ਭਰ ਦਿੰਦੇ ਆ। ਉਸ ਤੋਂ ਬਾਅਦ ਤਿੰਨ ਮਹੀਨਿਆਂ ਬਾਅਦ ਇਹ ਥੈਲੀ ਕੱਢ ਕੇ ਇਹਦਾ ਟਾਂਕੇ ਲਾ ਕੇ ਜੋੜਨਾ ਹੁੰਦਾ ਤੇ ਇੰਟੈਸਟਾਈਨ ਸਿੱਧੀ ਪੋਟੀ ਵਾਲੀ ਜਗ੍ਹਾ ਨਾਲ ਜੋੜ ਦੇਣੀ ਆ, ਤਾਂ ਤਾਂ ਜੋ ਟਾਇਲਟ ਆ ਜਿਹੜੀ ਨਾਰਮਲ ਰਸਤੇ ਦੇ ਥਾਈਂ ਆ ਸਕੇ। ਤਾਂ ਉਹ ਇੱਕ ਮਹੀਨਾ ਇਹ ਪੀਜੀਆਈ ਰਿਹਾ ਬਾਈ। ਇੱਕ ਮਹੀਨੇ ਬਾਅਦ ਉਹਨਾਂ ਨੇ ਇਹਨੂੰ ਕਿਹਾ ਵੀ ਤਿੰਨ ਮਹੀਨਿਆਂ ਬਾਅਦ ਤੂੰ ਦੁਬਾਰਾ ਆ ਜੀ ਵਾਪਸ, ਵੀ ਇੱਥੇ ਰੱਖ ਨਹੀਂ ਸਕਦੇ। ਇਹ ਬੰਦਾ ਜਿਹਦੇ ਅੱਗੇ ਪਿੱਛੇ ਕੋਈ ਨਹੀਂ, ਇਕੱਲਾ ਬੰਦਾ, ਉੱਥੋਂ ਹਸਪਤਾਲ ਤੋਂ ਇਦਾਂ ਹੀ ਵਾਕਰ ਨਾਲ ਰੁੜ ਕੇ ਆਉਂਦਾ ਬਾਹਰ, ਆ ਕੇ ਉੱਥੋਂ ਇਹਨੂੰ ਕੋਈ ਬੇਨਤੀ ਕਰਦਾ ਕਿਸੇ ਨੂੰ, ਡੇਢ ਸੌ ਰੁਪਇਆ ਦੇ ਕੇ ਮੰਗ ਕੇ ਉੱਥੋਂ ਟ੍ਰੇਨ ਚੜ੍ਹਦਾ, ਲੁਧਿਆਣੇ ਆ ਜਾਂਦਾ ਸਟੇਸ਼ਨ ਤੇ। ਲੁਧਿਆਣੇ ਸਟੇਸ਼ਨ ਤੋਂ ਰੁੜਦਾ ਰੁੜਦਾ ਕੋਈ ਦੋ ਢਾਈ ਕਿਲੋਮੀਟਰ ਦੂਰ ਦੁਰਗਾ ਮਾਤਾ ਦਾ ਮੰਦਿਰ ਆ ਸਟੇਸ਼ਨ ਦੇ ਨੇੜੇ ਹੀ ਬੈਕ ਸਾਈਡ ਤੇ, ਉੱਥੇ ਆ ਕੇ ਪੈ ਜਾਂਦਾ। ਇੱਕ ਮਹੀਨਾ ਇਹ ਮੰਦਿਰ ਦੇ ਬਾਹਰ ਪਿਆ ਰਹਿੰਦਾ, ਉੱਥੇ ਇਹਨੂੰ ਰੋਟੀ ਮਿਲ ਜਾਂਦੀ ਆ। ਤੇ ਪਰ ਇੰਨੀ ਠੰਡ, ਇੰਨੀ ਸਰਦੀ ਦੇ ਵਿੱਚ ਪੇਟ ਫਟਿਆ ਹੋਇਆ, ਪੋਟੀ ਜਿਹੜੀ ਆ ਉਹ ਬੈਗ ਰਾਹੀਂ ਆਉਂਦੀ ਆ, ਬੈਗ ਵੀ ਖਤਮ ਹੋ ਗਏ, ਗੰਦਾ ਕੱਪੜਾ ਉੱਤੇ ਬੰਨਿਆ ਹੋਇਆ, ਸਾਰਾ ਗੰਦ ਮੰਦ ਨਾਲ ਲਿਬੜਿਆ ਵਿਚਾਰਾ ਉੱਥੇ ਹੀ ਆਪਦੀ ਰੋਟੀ ਖਾ ਲੈਂਦਾ, ਕੋਈ ਦੇ ਦਿੰਦਾ ਤੇ ਪਿਆ ਰਹਿੰਦਾ। ਧੰਨਵਾਦ ਉੱਥੇ ਉਹਨਾਂ ਵੀਰਾਂ ਦਾ ਜਿਹੜੇ ਨੇੜੇ ਰਹਿੰਦੇ ਸੀ। ਇੱਕ ਆਸ਼ੂ ਦੂਆ ਸੀਗਾ ਵੀਰ ਦਾ ਨਾਂ, ਇੱਕ ਦਾ ਨਾਂ ਸੀਗਾ ਰਜੇਸ਼ ਕੁਮਾਰ ਲੂਥਰਾ। ਇਹਨਾਂ ਦੋਨਾਂ ਵੀਰਾਂ ਨੇ ਰੋਜ਼ ਮੰਦਿਰ ਆਉਂਦੇ ਸੀ ਮੱਥਾ ਟੇਕਣ ਉੱਥੇ, ਤੇ ਉਹ ਦੇਖਦੇ ਸੀ ਇਹਨੂੰ, ਤੇ ਉਹਨਾਂ ਨੇ ਇਹਨੂੰ ਉੱਥੇ ਵੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਲੀੜਾ ਕੱਪੜਾ ਵੀ ਦਿੱਤਾ, ਪਰ ਹਾਲਾਤ ਬਦ ਤੋਂ ਬਦਤਰ ਹੋ ਰਹੇ ਸੀ ਕਿਉਂਕਿ ਇਨਫੈਕਸ਼ਨ ਹੋਰ ਵੱਧ ਰਹੀ ਸੀ, ਪੋਟੀ ਪੇਟ ਰਾਹੀਂ ਬਾਹਰ ਆਈ ਜਾਂਦੀ ਸੀ, ਐਡਾ ਵੱਡਾ ਪੇਟ ਦੇ ਵਿੱਚ ਹੋਲ ਸੀਗਾ। ਉਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਵੀਰੇ ਉਹਨਾਂ ਨੇ, ਤੇ ਇੱਥੇ ਲੈ ਕੇ ਆ ਗਏ ਵੀਰੇ ਨੂੰ। ਤੇ ਇਹ ਰਮੇਸ਼ਵਰ ਨੂੰ ਜਦੋਂ ਇੱਥੇ ਲੈ ਕੇ ਆਏ ਆਟੋ 'ਚ ਪਾ ਕੇ, ਇਹਦੀ ਹਾਲਤ ਬਹੁਤ ਖਰਾਬ ਸੀ ਬਾਈ ਦੀ। ਉਦੋਂ ਵੀ ਅਸੀਂ ਵੀਡੀਓ ਸਾਂਝੀ ਕੀਤੀ ਸੰਗਤ ਦੇ ਨਾਲ, ਉਦੋਂ ਸੰਗਤ ਨੂੰ ਬੇਨਤੀ ਕੀਤੀ ਤੁਹਾਡੀਆਂ ਦੁਆਵਾਂ ਅਰਦਾਸਾਂ ਦੇ ਨਾਲ ਹੁਣ ਇਹ ਵੀਰੇ ਨੂੰ ਸਾਡੇ ਕੋਲੇ ਰਹਿੰਦੇ ਨੂੰ ਵੀ ਕਰੀਬ ਡੇਢ ਦੋ ਮਹੀਨੇ ਹੋ ਚੱਲੇ ਆ, ਤੇ ਹੁਣ ਇਹਦਾ ਆਪਰੇਸ਼ਨ ਦਾ ਟਾਈਮ ਆ ਗਿਆ। ਹੁਣ ਡਾਕਟਰ ਕਹਿੰਦੇ ਆ ਵੀ ਇਹਦਾ ਆਪਰੇਸ਼ਨ ਕਰਨਾ, ਸੈਕੰਡ ਆਪਰੇਟ, ਜਿਹੜੀ ਆ ਥੈਲੀ ਲੱਗੀ ਆ ਇਹ ਉਤਰ ਜੂਗੀ, ਇਹਦਾ ਜਿਹੜਾ ਨਾਰਮਲ ਪੋਟੀ ਵਾਲਾ ਰਸਤਾ ਟਾਇਲਟ ਵਾਲਾ ਉਹਦੇ ਨਾਲ ਉਹਨੂੰ ਜੋੜ ਦਿੱਤਾ ਜਾਊਗਾ ਇੰਟੈਸਟਾਈਨ ਨੂੰ, ਤੇ ਆ ਪੇਟ ਸਿਉਂ ਦਿੱਤਾ ਜਾਊਗਾ ਇਹਦਾ। ਤੇ ਇਸ ਆਪਰੇਸ਼ਨ ਵਾਸਤੇ ਇਹਨੂੰ ਹੁਣ ਅਸੀਂ ਹਸਪੀਟਲ ਐਡਮਿਟ ਕਰਨ ਲੱਗੇ ਹਾਂ ਅੱਜ। ਇਹਦਾ ਰਘੂਨਾਥ ਹਸਪੀਟਲ ਦੇ ਵਿੱਚ ਆਪਰੇਸ਼ਨ ਹੋਣਾ, ਡਾਕਟਰ ਤਜਿੰਦਰ ਨੇ ਆਪਰੇਸ਼ਨ ਕਰਨਾ ਵਾ। ਸਾਡੀ ਹੱਥ ਜੋੜ ਕੇ ਬੇਨਤੀ ਆ, ਉੱਥੇ ਜਿਹੜਾ ਸੱਠ ਸੱਤਰ ਹਜ਼ਾਰ ਰੁਪਏ ਦਾ ਖਰਚਾ ਵਾ ਉਹ ਸਿੱਧਾ ਤੁਸੀਂ ਰਮੇਸ਼ਵਰ ਦੇ ਨਾਂ ਦੇ ਉੱਤੇ ਹਸਪੀਟਲ 'ਚ ਜਮ੍ਹਾਂ ਕਰਾਉਣਾ ਵਾ, ਰਘੂਨਾਥ ਹਸਪੀਟਲ ਦੇ ਵਿੱਚ ਜਮ੍ਹਾਂ ਕਰਾਉਣਾ ਵਾ, ਤਾਂ ਜੋ ਇਸ ਗਰੀਬ ਦਾ, ਇਸ ਬੇਸਹਾਰਾ ਦਾ ਆਪਰੇਸ਼ਨ ਹੋ ਸਕੇ, ਇਹ ਠੀਕ ਹੋ ਕੇ ਆਪਣੇ ਵਾਪਸ ਆਪਣੇ ਪਿੰਡ ਜਾ ਸਕੇ। ਇਹਦਾ ਪਿੰਡ ਜਿਹੜਾ ਦੱਸਦਾ ਇਹ ਵੀਰ ਰਾਏਪੁਰ, ਰਾਏਗੜ੍ਹ ਜ਼ਿਲ੍ਹਾ ਦੱਸਦਾ, ਰਾਏਪੁਰ ਪਿੰਡ ਆ, ਛੱਤੀਸਗੜ੍ਹ। ਇਹ ਸਾਰੰਗ ਰਾੜ ਥਾਣਾ ਪਿਓਕ ਚੀਜ਼, ਪਿਓਕ ਚੀਜ਼ ਹੈ।
हम्म।
क्या है आपका गांव? रायगढ़ गांव, रा, रायगढ़ सारंगढ़, ये क्या है, जिला है?
रायगढ़ सारंगढ़। हम्म। हाँ, जिला।
गांव का नाम क्या है?
खुर्सी।
खुर्सी, ठीक है।
हम्म।
और तुम्हारे बच्चे हैं? शादी हुआ है?
बच्चे नहीं नहीं नहीं।
घर पे कौन है और?
घर पे दो भाई है।
दो भाई है। माँ?
माँ बाप नहीं, खत्म हो।
माँ बाप खत्म हो गए, दोनों भाई है।
हाँ जी।
उनका शादी हो रखा है?
हाँ, हो रखा है, सबसे बड़ा।
उनके बच्चे हैं?
हाँ।
तुम अकेले ही रहते थे?
अकेले रहते, ये इधर आए काम करने बाबूजी।
ओके, पहली बार आए थे पंजाब?
पहले बार नहीं, लुधियाना उधर चंडीगढ़ में रहता था, उधर भी अलग से काम करते, पार्टी का पैसा भी।
हम्म। पहले भी आते थे पंजाब में?
हाँ, पहले भी आते थे।
क्या करते थे पंजाब में काम?
पार्टी में, जो शादी पार्टी में।
हाँ।
खाना पीना जो बनाना उनाना, रोटी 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 वोटी बना, तंदूर तंदूर का।
क्या करते, वेटर थे या बनाते थे, क्या थे, कारीगर थे? तंदूर की रोटी बनाते, तंदूरिये हो, तंदूर का काम करते थे।
हाँ। हाँ।
ਦੇਖੋ ਤੰਦੂਰੀਆ ਵਾ ਵੀਰ, ਤੰਦੂਰ ਤੇ ਰੋਟੀ ਲਾਉਂਦਾ ਸੀ, ਆਪਦੇ ਪਰਿਵਾਰ ਵਾਸਤੇ, ਪਰਿਵਾਰ ਨੂੰ ਬਣਾਉਣ ਵਾਸਤੇ ਮਿਹਨਤ ਕਰ ਰਿਹਾ ਸੀਗਾ। अभी शादी होना था अभी तेरा?
हाँ, शादी होने वाला था।
कितना कितना उम्र है तुम्हारा?
मेरा पैंतालीस साल हो गए बाबू।
पैंतालीस साल हो गए। दूसरे भाई दोनों का शादी हो गया, माँ बाप दोनों चला गया दुनिया से।
हाँ, चले गए। तभी मैं दोनों भाई का शादी कर दिया। मैं तो अपना बड़ा भाई हूँ, कभी, हाँ, कभी भी कर सकता हूँ।
अच्छा, तू बड़ा है सबसे। ठीक है ठीक ठीक है ठीक। ਚਲੋ ਰਮੇਸ਼ਵਰ ਲਈ ਅਰਦਾਸ ਕਰਿਓ ਜੀ ਸਾਰੇ, ਇਹਦਾ ਵੀਰ ਦਾ ਆਪਰੇਸ਼ਨ ਠੀਕ ਠਾਕ ਹੋਵੇ, ਇਹ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਆਪਣੇ ਪੈਰਾਂ ਸਿਰ ਹੋ ਕੇ ਬਤੀਤ ਕਰ ਸਕੇ। Waheguru ji ਕਾ ਖਾਲਸਾ, waheguru.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰਮੁਖ ਬਾਪੂ, ਕੀ ਹਾਲ ਨੇ?